ਕੇਜਰੀਵਾਲ ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ! ਸ਼੍ਰੀ ਸੁਨੀਲ ਜਾਖੜ ਜਿੰਦਾਬਾਦ! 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 ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਜਾਖੜ ਨਹੀਂ ਜਾਂ ਤਾਂ ਮਾੜਾ ਜਿਹਾ ਅੱਗੇ ਨੂੰ ਜਾਓ ਤਾਂ ਭਾਈ, ਦੋ ਤਿੰਨ ਕੁ ਬੰਦੇ ਖੜੇ ਆ ਜਾਖੜ ਦੇ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਕੰਮੀ ਸੀਐਮ ਮੁਰਦਾਬਾਦ! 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 ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ, ਜਾਖੜ ਆ ਗਿਆ, ਜਾਖੜ ਆ ਗਿਆ, ਜਾਖੜ ਆ ਗਿਆ, ਸੁਨੀਲ ਜਾਖੜ ਜਿੰਦਾਬਾਦ! ਆ ਗਿਆ ਵੀ ਆ ਗਿਆ।
सभी कार्यकर्ताओं से निवेदन है, सभी कार्यकर्ताओं से निवेदन है, प्रधान जी, प्रधान जी, प्रधान जी, भारत माता की, भारत माता की, भारतीय जनता पार्टी, भारतीय जनता पार्टी, भारतीय जनता पार्टी। आज आज मैं एक दो बातें मंडल प्रधान होने के नाते मैं बताना चाहता हूं कि आखिर भारतीय जनता पार्टी का भारतीय जनता पार्टी का पीछे इतिहास क्या रहा है। ये मान सरकार को मैं इस मंच से ललकारता हूं कि जो हमारा पिछोकड़ है वो हम दो से शुरू हुए थे, जब अटल बिहारी वाजपेयी की सरकार थी, हम दो से शुरू हुए थे, आज हमने तीसरी दफा जो ये मोदी सरकार चल रही है, हमारा कार्यकर्ता किसी भी धक्के में नहीं आएगा और ना ही भारतीय जनता पार्टी का कार्यकर्ता डरने वाला है। एक बात मैं हमारे पंजाब प्रधान जी के लिए कहना चाहता हूं कि जो ये कहते हैं वो करते हैं। आज इन्होंने साबित किया है। जब इन्होंने भारतीय जनता पार्टी की कुर्सी संभाली, चंडीगढ़ हम इनका स्वागत करने के लिए गए, तो मेरे को इनकी एक बात बड़ी पसंद आई। इन्होंने मंच से एक बात कही थी कि वोटें चाहे हमारे को कम आ जाए, लेकिन मैं भारतीय जनता पार्टी के किसी भी कार्यकर्ता की ਪਿੱਠ ਨਹੀਂ ਲੱਗਣ ਦਿਆਂਗਾ ਜੀ, ਕਿਸੇ ਵੀ ਕਾਰਜਕਰਤਾ ਦੀ ਪਿੱਠ ਨਹੀਂ ਲੱਗਣ ਦਿਆਂਗਾ। ਅੱਜ ਅੱਜ ਉਹ ਇਸ ਗੱਲ ਦਾ ਸਬੂਤ ਹੈ। ਅੱਜ ਸੁਨੀਲ ਜਾਖੜ ਜੀ ਇੱਥੇ ਆਏ ਹੈ, ਅੱਜ ਸਬੂਤ ਹੈ। ਸਾਡੇ ਕਾਰਜਕਰਤਾ ਨੂੰ ਇੱਥੇ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਸੁਨੀਲ ਜਾਖੜ ਜੀ ਨੇ ਤੁਰੰਤ ਫੈਸਲਾ ਲਿਆ ਵੀ ਮੈਂ ਮੌਕੇ ਤੇ ਜਾਵਾਂਗਾ, ਆਪਦੇ ਕਾਰਜਕਰਤਾ ਨੂੰ ਸੰਭਾਲਾਂਗਾ। ਇਹ ਹੈ ਸਾਡੇ ਪੰਜਾਬ ਪ੍ਰਧਾਨ ਜੀ। ਅੱਗੇ ਵਕਤਾ ਬਹੁਤ ਨੇ ਬੋਲਣ ਵਾਲੇ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇੱਕ ਇੱਕ ਮਿੰਟ ਦਾ ਸਿਰਫ ਟਾਈਮ ਲੈਂਦੇ ਹੋਏ, ਇੱਕ ਇੱਕ ਮਿੰਟ ਦਾ ਟਾਈਮ ਲੈਂਦੇ ਆ। ਹਾਂਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜਾਖੜ ਸਾਹਿਬ, ਇਹ ਜਿਹੜੀ ਸਰਕਾਰ ਹੈ, ਕਿਸੇ ਗਰੀਬ ਦੇ ਘਰੇ ਤੁਸੀਂ ਕੋਈ ਰੋਟੀ ਜਾਂ ਕੁਝ ਖਵਾਉਣ ਚਲੇ ਜਾਂਦੇ ਹੋ ਮਰਗ ਤੇ, ਇਹ ਪਰਚੇ ਦਿੰਦੀ ਹੈ ਟੋਲੂ ਲੋਟੋ ਵਾਲੀ ਸਰਕਾਰ। ਤੇ ਮੇਰੇ ਤੇ ਵੀ ਪਰਚਾ ਦਿੱਤਾ ਕਿਸੇ ਗਰੀਬ ਦੇ ਘਰੇ ਰੋਟੀ ਖਵਾਉਣ ਦਾ, ਤੇ ਕੱਲ ਮੈਨੂੰ ਉੱਥੇ ਚੱਕਿਆ ਵੀ ਸੀ, ਆਪਾਂ ਨੂੰ ਸਾਰਿਆਂ ਨੂੰ ਤੰਗ ਕੀਤਾ। ਇਹ ਰੇਤਾ ਚੋਰਦੇ ਆ, ਬਹੁਤ ਕੁਝ ਕਰਦੇ ਆ, ਸਾਰੇ ਇਹ ਚੋਰਾਂ ਦਾ ਸਬੂਤ ਅੱਗੇ ਇਕੱਠਾ ਕਰਦੇ ਆ। ਤੇ ਤੁਸੀਂ ਡਟ ਕੇ ਅੱਗੇ ਖੜੋ। ਤੇ ਕੱਲ ਜਾਲੀ ਸਾਹਿਬ ਦੇ ਨਾਲ ਮੈਂ ਸੀਗਾ, ਇਹਨਾਂ ਨੇ ਚੱਕ ਕੇ ਕਿਹਾ ਸੀ ਇਹਦੇ ਤੇ ਭਾਈ ਮੈਂ ਅੰਦਰ ਕਰਦਾ। ਹੁਣ ਤੁਹਾਡੀ ਤਾਕਤ ਕਰਕੇ ਮੈਂ ਇੱਥੇ ਖੜਾ ਤੇ ਸਾਰੇ ਵਰਕਰ ਖੜੇ ਆ। ਮੈਂ ਇੱਕ ਵਾਰੀ ਕਰਦਾ, ਇਹ ਸੜਕ ਰੋਕਣ ਦਾ ਤੇ ਇੱਕ ਪਰਚਾ ਹੋਰ ਦੇਣਗੇ। ਮੈਂ ਪੁੱਛਣਾ ਚਾਹੁੰਦਾ, ਉਹ ਪਰਚਾ ਹੁਣ ਕਿਹਦੇ ਤੇ ਦੇਣ ਜਾ ਰਹੇ ਹੋ? ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹੈਗਾ। ਭਗਵੰਤ ਮਾਨ ਮੁਰਦਾਬਾਦ।
ਆਪਣੇ ਜਿਵੇਂ ਸੁਨੀਲ।
ਆ ਜਿਹੜਾ ਕੰਮ ਕੀਤਾ ਹੈ ਨਾ ਪੰਜਾਬ ਸਰਕਾਰ ਨੇ, ਆ ਜਿਹੜਾ ਕੰਮ ਕਰਵਾਇਆ ਪੰਜਾਬ ਪੁਲਿਸ ਤੋਂ, ਉਹਦੇ ਨਾਲ ਮੈਂ ਮੇਰੇ ਖਿਆਲ ਤਾਂ ਬੀਜੇਪੀ ਦੇ ਵਰਕਰ ਨੂੰ ਵੀ ਚਾਨਣਾ ਹੋ ਗਿਆ ਹੋਣਾ। ਜੇ ਨਹੀਂ ਪਤਾ ਤਾਂ ਮੈਂ ਦੱਸ ਦੇਣਾ ਸਾਹਿਬ। ਇੱਕ ਬੜੀ ਝਿਜਕ ਝਿਜਕ ਸੀਗੀ ਵੀ ਪਿੰਡਾਂ 'ਚ ਜਾਣਾ ਨਹੀਂ ਜੀ। ਪਹਿਲਾਂ ਅਕਾਲੀ ਕਹਿ ਦਿੰਦੇ ਸੀ ਵੀ ਤੁਸੀਂ ਸਾਡੇ ਨਾਲ ਸਮਝੌਤਾ ਹੈ, ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਪਿੰਡ ਤਾਂ ਅਸੀਂ ਦੇਖਾਂਗੇ, ਸਾਡੀ ਸਾਡੀ ਜਾਇਦਾਦ ਹੈ। ਤੇ ਹਰੇਕ ਵਰਕਰ ਦੇ ਆਹ ਝੱਕ ਜੀ ਸੀਗੀ ਵੀ ਪਿੰਡਾਂ 'ਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਦੇਖੋ, ਪੰਜਾਬ ਦੀ ਇਸ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਤੇ ਖੜੇ ਆ। ਗੁਰੂ ਮਹਾਰਾਜ ਨੇ ਕੀ ਕਿਹਾ ਸੀਗਾ? ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ।
ਜੋ ਵੀ ਲੈ ਹੈ, ਜੋ ਵੀ ਲੈ ਹੈ, ਨਿਜਬਲ ਤੇ ਲੈ ਹੈ। ਤੇ ਅੱਜ ਜਦੋਂ ਲੋਕਾਂ ਵਾਸਤੇ ਖੜਾਂਗੇ, ਆਹ ਵੀਜ਼ਾ ਹੈ ਪੰਜਾਬ ਪੰਜਾਬ ਦੇ ਪਿੰਡਾਂ 'ਚ ਵੜਨ ਦਾ ਜਿਹੜਾ ਆ ਤੁਸੀਂ ਆ ਜਿਆਣੀ ਸਾਹਿਬ, ਵੰਦਨਾ ਜੀ, ਕਾਕਾ ਜੀ, ਆ ਜਿਹੜੀਆਂ ਤੁਸੀਂ ਕੱਲ ਡਾਂਗਾਂ ਖਾਧੀਆਂ, ਧੱਕੇ ਖਾਧੇ ਐ, ਆ ਪੰਜਾਬ ਦੇ ਬੀਜੇਪੀ ਪਾਰਟੀ ਦੇ ਨਹੀਂ, ਆ ਪੰਜਾਬ ਦੇ ਗਰੀਬਾਂ ਦੇ ਹੱਕ ਦੇ ਵਾਸਤੇ ਖਾਧੇ ਆ। ਤੇ ਇਹਦਾ ਇਹਦਾ ਵੀਜ਼ਾ ਇਸ਼ੂ ਕਰਤਾ ਪੰਜਾਬ ਦੇ ਗਰੀਬਾਂ ਨੇ ਤੁਹਾਨੂੰ। ਇਹ ਪਿੰਡਾਂ ਦਾ ਰਾਹ ਖੋਲਤਾ ਤੁਹਾਡੇ ਵਾਸਤੇ। ਜਦੋਂ ਕਹਿੰਦੇ ਰੱਬ ਮਾਰਦਾ, ਅਕਲ ਨਹੀਂ, ਅਕਲ ਮਾਰਦਾ, ਲੱਤ ਨਹੀਂ ਤੋੜਦਾ ਕਿਸੇ ਦੀ, ਬਾਂਹ ਨਹੀਂ ਭੰਨਦਾ ਕਿਸੇ ਦੀ। ਆ ਮੱਤ ਮਾਰੀ ਗਈ ਇਸ ਸਰਕਾਰ ਦੀ। ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, ਭਗਵੰਤ ਮਾਨ ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ। ਆ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਸਿਆਣੇ ਨਹੀਂ ਕਹਿੰਦਾ ਫਿਰ ਲੱਭਦੀ ਫਿਰੇਗੀ ਆਣੇ, ਊਠਾਂ ਵਾਲੇ ਤੁਰ ਜਾਣਗੇ। ਭਗਵੰਤ ਮਾਨ ਹੋਰੀ ਦੇ ਜਿਹੜੇ ਐਮਐਲਏ ਸਾਹਿਬ ਬਾਹਰ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ ਹੋਏ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਏ ਹੋ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਈ ਕੰਪਿਊਟਰ ਦੇਖ ਰਹੇ ਹੋ। ਪੰਜਾਬ ਸਰਕਾਰ ਨੇ ਕੱਲ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸ ਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ, ਸਪੋਕਸ ਪਰਸਨ ਤੋਂ ਦਵਾਇਆ। ਸਪੋਕਸ ਪਰਸਨ ਦਾ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਇਹ ਪੁਲਿਸ ਵਾਲਿਆਂ ਦੇ ਸਪੋਕਸ ਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ। ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ, ਆਟੇ ਚੋਰ ਤਾਂ ਤੁਸੀਂ ਹੋ। ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ ਹਜ਼ਾਰ ਰੁਪਇਆ ਮਹੀਨੇ ਦਾ ਦਿੱਤਾ ਹੁੰਦਾ, ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਕੇ ਧੱਕਾ ਕਰ ਰਿਹਾ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜਾਊਗਾ ਜੀ। ਕਿਹੜਾ ਡਾਟਾ ਚੋਰੀ ਹੋ ਜਾਊਗਾ ਸਾਹਿਬ? ਸਭ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਬੀਜੇਪੀ ਗਵਰਨਮੈਂਟ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜੀ ਸਰਕਾਰ ਬਣਾਈ ਹੈ, ਉਹਨਾਂ ਦਾ ਸਿੱਧਾ ਸੀਗਾ, ਗਰੀਬ ਦੀ ਮਦਦ ਕਰੋ ਸਾਹਿਬ, ਆਪੇ ਆਪ ਵੋਟਾਂ ਆ ਜਾਣਗੀਆਂ। ਉਸੇ ਲਾਈਨ ਤੇ ਮੈਂ ਕਿਹਾ ਸੀ ਵੈਸੇ ਪੰਜਾਬ ਦੇ ਵਿੱਚ ਹੁਣ ਇੱਥੇ ਸੁਨੀਲ ਬੋਲ ਰਿਹਾ, ਸੁਨੀਲ ਨੇ ਕੀ ਕਿਹਾ, ਆਪਾਂ ਆਪਾਂ ਨਾਮ ਰਾਸ਼ੀ ਦੇ ਮੰਨ ਰਹੇ ਸਰ। ਮੈਂ ਕਿਹਾ ਸੀਗਾ ਦਿਲ ਜਿੱਤੋ, ਵੋਟਾਂ ਆਪੇ ਆਪ ਆ ਜਾਣਗੀਆਂ। ਅਸੀਂ ਦਿਲ ਜਿੱਤਣ ਆਏ ਆ, ਉਹਦਾ ਭਲਾ ਕਰੋਗੇ ਗਰੀਬ ਦਾ। ਦੋ ਹਜ਼ਾਰ ਦੋ ਦੇ ਮੈਂ ਪਹਿਲੀ ਵਾਰੀ ਇਲੈਕਸ਼ਨ ਐਮਐਲਏ ਦਾ ਇੱਥੋਂ ਬਾਹਰੋਂ ਲੜਿਆ ਸਾਹਿਬ, ਉਦੋਂ ਦੀ ਕੋਈ ਸਪੀਚ ਪਈ ਹੋਣੀ ਕਿ ਉਦੋਂ ਇਹਨੇ ਵੀਡੀਓ ਵਾਡੀਓ ਨਹੀਂ ਸੀ ਬਣਦੇ, ਪਰ ਫਿਰ ਵੀ ਕੱਢ ਲਓ। ਉੱਥੇ ਮੈਂ ਕਿਹਾ ਸੀਗਾ ਗਰੀਬ ਦੀ ਮਦਦ ਕਰੋ, ਗਰੀਬ ਵੋਟ ਦੇਵੇ ਨਾ ਦੇਵੇ ਆਸ਼ੀਰਵਾਦ ਤਾਂ ਦੇਊਗਾ। ਗਰੀਬ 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 ਦਾ ਆਸ਼ੀਰਵਾਦ ਵੀ ਤੇ ਗਰੀਬ ਆਸ਼ੀਰਵਾਦ ਵੀ ਕੰਮ ਕਰਦਾ ਹੈ। ਤੇ ਮੇਰੇ ਸਾਥੀਓ ਸੁਣ ਲਓ, ਗਰੀਬ ਦੀ ਹਾਅ ਵੀ ਬੜੀ ਮਾਰਦੀ ਹੈ, ਹਿੱਕ 'ਚ ਆ ਕੇ ਵੱਜਦੀ ਹੈ ਸਭ। ਗਰੀਬ ਦੀ ਹਾਅ ਜਿਹਨੂੰ ਲੱਗੂਗੀ, ਆ ਜਿਹੜੀ ਸਰਕਾਰ ਅਹੰਕਾਰ 'ਚ ਡੁੱਬੀ ਫਿਰਦੀ ਹੈ ਪੁਲਿਸ ਨੂੰ ਅੱਗੇ ਕਰਕੇ, ਇੱਥੇ ਪਤਾ ਲੱਗਿਆ, ਵੰਦਨਾ ਜੀ ਨੇ ਦੱਸਿਆ ਵੀ ਉੱਥੇ ਆ ਰਾਏਪੁਰੇ ਪਿੰਡ ਦੇ ਸੱਥ 'ਚ ਉੱਥੇ ਕਨਾਤ ਲਾ ਰੱਖੀ ਸੀ, ਤੰਬੂ ਤੇ ਕੁਰਸੀਆਂ ਲਾ ਰੱਖੀ ਸੀ, ਪੁਲਿਸ ਆ ਗਈ, ਕਹਿੰਦੇ ਉਹ ਟੈਂਟ ਵਾਲੇ ਨੂੰ ਕਹਿੰਦੇ ਜਾਂ ਤਾਂ ਟੈਂਟ ਤੇਰਾ ਚੱਕ ਲੈ ਇੱਥੋਂ, ਨਹੀਂ ਤਾਂ ਤੇਰਾ ਟੈਂਟ ਵੀ ਲੈ ਜਾਵਾਂਗੇ ਤੇ ਪਰਚਾ ਵੀ ਦਰਜ ਕਰਾਂਗੇ ਤੇਰੇ ਤੇ। ਭਗਵੰਤ ਮਾਨ ਜੀ, ਤੁਸੀਂ ਰਾਏਪੁਰੇ ਚੋਂ ਕਿਸੇ ਗਰੀਬ ਦਾ ਟੈਂਟ ਤਾਂ ਪਟਾ ਦਿਓਗੇ, ਉਸ ਲਾ ਵੀ ਲਾਂਗੇ ਸੀ, ਪਰ ਇੱਕ ਗੱਲ ਹੈ, ਤੁਹਾਡੇ ਵਾਲਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ, ਆਹ ਗਰੰਟੀ ਲੈ ਲਓ। ਇਹ ਤੰਬੂ ਭਗਵੰਤ ਮਾਨ ਸਰਕਾਰ ਦਾ ਤੰਬੂ ਹੈ, ਗਰੀਬ ਲੋਕ ਹੀ ਪੱਟਣਗੇ ਜਿਨ੍ਹਾਂ ਦਾ ਹੱਕ ਮਾਰ ਰਹੇ ਹੋ ਤੁਸੀਂ। ਕਿਹੜਾ ਹੱਕ ਮੈਂ ਦੱਸਦਾ, ਕਿਹੜਾ ਹੱਕ ਹੈ ਜਿਹੜਾ ਇਹ ਖੋਈ ਜਾ ਰਹੇ ਹੈ। ਭਗਵੰਤ ਮਾਨ ਜੀ, ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਆਯੁਸ਼ਮਾਨ ਕਾਰਡ ਬਣੇ ਹੈ? ਕਿਉਂਕਿ ਭਗਵੰਤ ਮਾਨ ਜੀ ਜ਼ਿਆਦਾ ਟਾਈਮ ਇੱਧਰਲੇ ਪਾਸੇ ਲਾਉਂਦੇ ਨਹੀਂ, ਠੇਕੇ ਤੇ ਦੇ ਰੱਖਿਆ, ਹੋਰ ਕੰਮਾਂ 'ਚ ਲੱਗੇ ਰਹਿੰਦੇ ਆ, ਪਤਾ ਨਹੀਂ ਕਿਤੇ ਆਂਕੜੇ ਉਂਕੜੇ ਦੇਖਦੇ ਵੀ ਨਹੀਂ ਦੇਖਦੇ, ਕੋਈ ਨਾ ਕੋਈ ਚੁਟਕਲਾ ਆਇਆ ਇੱਧਰੋਂ ਉੱਧਰੋਂ ਭਾਲਦੇ ਰਹਿੰਦੇ ਆ। ਮੈਂ ਦੱਸਦਾ ਆਂਕੜੇ, ਜਿਸ ਕਰਕੇ ਅੱਜ ਮੈਂ ਇੱਥੇ ਤੁਹਾਡੇ ਵਿੱਚ ਆਇਆ ਖੜਾ। ਪੰਜਾਬ ਦੇ ਅੰਦਰ ਇੱਕ ਇਕਾਨਵੇਂ ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਆ ਸਾਹਿਬ, ਇਕਾਨਵੇਂ ਲੱਖ ਕੁਛ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀ ਗੱਲ ਕਰ ਰਹੇ ਸੀਗੇ ਵੀ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ ਦੋ ਲੱਖ ਸੱਤਰ ਹਜ਼ਾਰ 'ਚ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ ਇਕਾਨਵੇਂ ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਾਹਿਬ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ, ਉਹ ਛੋਟੇ ਭਰਾ ਹੈ, ਸੱਠ ਚਾਲੀ ਦੀ ਮਿਣਤੀ 'ਚ ਜੇ ਆਪਾਂ ਤਿੰਨ ਕਰੋੜ ਆਣਾ, ਉਹ ਸਵਾ ਦੋ ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ, ਇੱਕ ਕਰੋੜ ਇਕਤਾਲੀ ਲੱਖ। ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ, ਆ ਪਿਛਲੇ ਇੱਕ ਮਹੀਨੇ ਦੇ ਅੰਦਰ ਜਦੋਂ ਆ ਸਰਕਾਰ ਸੁੱਤੀ ਪਈ ਸੀ, ਅਜੇ ਸੇਕ ਨਹੀਂ ਸੀ ਆਇਆ, ਗਰੀਬਾਂ 'ਚੋਂ ਆਵਾਜ਼ ਉੱਠਣ ਲੱਗੀ ਵੀ ਲੈ ਵੀ ਸਾਨੂੰ ਤਾਂ ਗੁੰਮਰਾਹ ਹੀ ਕਰ ਰੱਖਿਆ ਸੀ ਬੀਜੇਪੀ ਵਾਸਤੇ, ਬੀਜੇਪੀ ਤਾਂ ਕੰਮ ਹੀ ਬੜਾ ਠੀਕ ਕਰੀ ਜਾਂਦੀ ਹੈ, ਸਾਢੇ ਪੰਜ ਪੰਜ ਲੱਖ ਦੇ ਕਾਰਡ ਇੰਸ਼ੋਰੈਂਸ ਦੇ, ਹੈਲਥ ਇੰਸ਼ੋਰੈਂਸ ਦੇ ਬਣਾਈ ਜਾ ਰਹੀ ਹੈ। ਪਿਛਲੇ ਇੱਕ ਮਹੀਨੇ ਦੇ ਅੰਦਰ ਪੈਂਹਠ ਹਜ਼ਾਰ, ਐਗਜ਼ੈਕਟ ਫਿਗਰ ਹੈ ਚੌਂਹਠ ਹਜ਼ਾਰ ਕੁਛ, ਚੌਂਹਠ ਹਜ਼ਾਰ ਕਾਰਡ ਇੱਕ ਮਹੀਨੇ ਦੇ ਅੰਦਰ ਬਣੇ ਸਾਹਿਬ, ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਸੀਗੇ। ਮੇਰੇ ਵਰਕਰ ਸਾਥੀ ਜਿਹੜੇ ਸੀਗੇ ਐਵੇਂ ਚੱਕ ਜੀ ਮੰਨੀ ਜਾਂਦੇ ਸੀ, ਪਿੰਡ 'ਚ ਜਾਵਾਂਗੇ ਲੋਕ ਸਵਾਲ ਕਰਨਗੇ, ਕਿਸਾਨ ਸਾਥੀ ਪੁੱਛਣਗੇ ਵੀ ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ। ਮੈਂ ਦੱਸਦਾ ਸਾਹਿਬ, ਲੋਕ ਸਵਾਲ ਕਰ ਲੈਂਦੇ ਆ, ਜਾਖੜ ਤੂੰ ਕਿੱਧਰ ਬੋਲੀ ਜਾਂਦਾ, ਕਿਸਾਨਾਂ ਦਾ ਤਾਂ ਹੱਕ 'ਚ ਖੜਾ ਸੀ ਪਹਿਲਾਂ ਉਧਰ ਜਦੋਂ ਸੀਗਾ, ਜਦੋਂ ਉਹਨਾਂ ਨੂੰ ਭੀੜ ਪਈ ਉਦੋਂ ਤੂੰ ਸਾਡੇ ਨਾਲ ਖੜਾ ਸੀ, ਅੱਜ ਕਿੱਧਰ ਖੜਾ? ਮੈਂ ਦੱਸਦਾ ਸਾਹਿਬ ਕਿੱਧਰ ਖੜੇ ਆ। ਆਹੀ ਗੱਲ ਹੁਣੇ ਸੰਦੀਪ ਕਰਕੇ ਹਟੇ ਆ।
ਅੱਜ ਕਿਸਾਨ ਦੇ ਉੱਤੇ ਅੱਖ ਹੈ। ਉਹ ਕਹਿੰਦੇ ਕੋਈ ਜੱਟ ਗਿਆ ਮੇਲੇ 'ਚ ਤੇ ਮੇਲੇ 'ਚ ਭੀੜ ਭਾੜ 'ਚ ਉਹਦੇ ਪੂਰੀ ਰੱਖੀ ਸੀ ਕੰਬਲੀ ਜੀ, ਉਹ ਕਿਤੇ ਕਿਸੇ ਨੇ ਖਿੱਚ ਲਈ, ਪਤਾ ਨਹੀਂ ਲੱਗਿਆ। ਤੇ ਜਦੋਂ ਸ਼ਾਮ ਨੂੰ ਮੁੜ ਕੇ ਘਰੇ ਆਇਆ ਤੇ ਘਰ ਵਾਲੇ ਪੁੱਛਿਆ, ਮੇਲਾ ਕਿਵੇਂ ਸੀਗਾ? ਕਹਿੰਦਾ, ਕਾਹਦਾ ਮੇਲਾ ਸੀ, ਮੇਰੇ ਵਾਲੀ ਪੂਰੀ ਤੇ ਇਕੱਠ ਸੀਗਾ। ਆ ਸਭ ਸਾਰੇ ਦਾ ਸਾਰਾ ਇਕੱਠ, ਚਾਹੇ ਤੁਹਾਡੇ ਮਨੀਸ਼ ਸਿਸੋਦੀਆ ਦਾ, ਚਾਹੇ ਉਹ ਕੀ ਨਾਮ ਸਤਪਾਲ ਜੈਨ ਹੈ, ਕਿਹੜਾ ਕੀ ਨਾ ਕੀ ਨਾ ਉਹਦਾ, ਸਤਿੰਦਰ ਜੈਨ ਜੀ, ਉਹ ਸਤਿੰਦਰ ਜੈਨ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਸਾਰਿਆਂ ਦੀ ਅੱਖ ਜਿਹੜੀ ਹੈ, ਆ ਪੈਂਹਠ ਹਜ਼ਾਰ ਏਕੜ ਜ਼ਮੀਨ ਤੁਹਾਡੀ ਖੋਹਣ ਲੱਗੇ ਸੀ ਸਾਹਿਬ, ਸਾਰਿਆਂ ਦੀ ਅੱਖ ਕਿਸਾਨ ਤੇ ਹੈ। ਰੱਬ ਮਾਰਦਾ, ਮੀਂਹ ਆਇਆ ਪਿਆ, ਸਾਡੇ ਵਾਲਾ ਦਲਮੀਰ ਖੜੇ ਵਾਲੇ ਸਾਥੀ ਖੜੇ ਆ, ਆ ਸਾਰਾ ਰੋੜਤਾ, ਇਹਨਾਂ ਨੂੰ ਰੋੜਤਾ, ਸਾਡੇ ਵਾਲੇ ਬਾਗ ਰੋੜੇ ਪਏ ਆ, ਅੱਧਾ ਫਾਜ਼ਿਲਕਾ ਡੁੱਬਾ ਪਿਆ, ਡੁੱਬੇ। ਕਿਉਂ ਜਿਆਣੀ ਸਾਹਿਬ? ਦੀਵਾਨ ਕਿਹੜਾ ਸਾਰੇ, ਮੈਂ ਇਕੱਲੇ ਇੱਕ ਇੱਕ ਦਾ ਨਾਮ ਨਹੀਂ, ਸਾਰੇ ਪਿੰਡਾਂ ਨੂੰ ਰੋੜਤਾ। ਜਦੋਂ ਰੱਬ ਵੀ ਮਾਰ ਕਰਦਾ ਹੈ, ਕਿਸਾਨ ਤੇ ਕਰਦਾ ਹੈ। ਕੀੜੀ ਵੀ ਦਾਣਾ ਚੱਕ ਕੇ ਲੈ ਕੇ ਜਾਂਦੀ, ਕਿਸਾਨ ਦਾ ਚੱਕ ਕੇ ਲੈ ਕੇ ਜਾਂਦੀ ਹੈ। ਉਹ ਮਾਲ ਖਾ ਗਏ ਸਾਹਿਬ ਟ੍ਰੇਨਾਂ ਸਾਹਿਬ, ਪੈਸੇ ਜਿਹੜੇ ਡਰੇਨਾਂ ਵਾਸਤੇ ਐਸੀ ਉਹ ਪੀ ਗਏ ਮੇਰੇ ਸ਼੍ਰੀਮਾਨ ਸਾਥੀ ਜਿਹੜੇ ਬੈਠੇ ਹੈ। ਇਸ ਕਰਕੇ ਅਗਰ ਕੋਈ ਕਿਸਾਨ ਦੇ ਨਾਲ ਖੜਾ ਹੈ, ਹੁਣ ਜਦੋਂ ਅਮਰੀਕਾ ਨੇ ਆ ਬਣਾਇਆ ਟੈਰਿਫ, ਸਾਡਾ ਅਮਰੀਕਾ ਨਾਲ ਕੀ ਰੌਲਾ ਸੀਗਾ ਸਾਹਿਬ? ਸਾਡੀ ਕਿਹੜੀ ਵੱਟ ਸਾਂਝੀ ਉਹਦੇ ਨਾਲ? ਸਾਡੀ ਕਿਹੜਾ ਵੱਟ ਸਿੰਘ ਦਾ ਰੌਲਾ ਉਹਦੇ ਨਾਲ ਅਮਰੀਕਾ ਡੋਨਲਡ ਟਰੰਪ ਨਾਲ? ਉਹਦਾ ਰੌਲਾ ਵੀ ਸਾਡੇ ਜਿਹੜੇ ਉੱਥੇ ਅਮਰੀਕਾ ਦੇ ਕਿਸਾਨ ਹੈ, ਉਹਨਾਂ ਦੀ ਫਸਲ ਵਿਕਦੀ ਨਹੀਂ ਦੀ, ਉਹਨਾਂ ਦਾ ਅਨਾਜ ਉਹ ਇੱਥੇ ਹਿੰਦੁਸਤਾਨ 'ਚ ਭੇਜੋ। ਜੇ ਉਹਨਾਂ ਦਾ ਅਨਾਜ, ਉਹਨਾਂ ਦੀ ਸਬਜ਼ੀਆਂ, ਉਹਨਾਂ ਦਾ ਫਲ, ਉਹਨਾਂ ਦਾ ਦੁੱਧ, ਘਿਓ ਇੱਥੇ ਆਉਣ ਲੱਗਿਆ।